ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ ਆਪਾਂ ਮੱਕੀ ਤੇ ਕਰ ਰਹੇ ਹਾਂ DAP urea ਦੀ ਸਪਰੇਅ। ਮੱਕੀ ਹੋ ਚੁੱਕੀ ਆ ਆਪਣੀ 37-38 ਦਿਨਾਂ ਦੀ। ਪਹਿਲਾਂ ਆਪਾਂ 27-28 ਦਿਨਾਂ ਤੇ ਸਪਰੇਅ ਕਰੀ ਸੀ, ਕੋਰਾਜਨ ਪਲੱਸ ਜ਼ਿੰਕ ਪਾਇਆ ਸੀ 39.5% ਵਾਲਾ, ਤੇ ਉਹਦੇ ਬਹੁਤ ਸੋਹਣੇ ਰਿਜ਼ਲਟ ਮਿਲੇ। ਤੇ ਅੱਜ ਆਪਾਂ DAP ਪਾ ਰਹੇ ਹਾਂ 2 ਕਿਲੋ, ਯੂਰੀਆ ਪਾ ਰਹੇ ਹਾਂ 2 ਕਿਲੋ ਕਿੱਲੇ ਦਾ, ਤੇ ਪਾਣੀ ਕੱਢ ਰਹੇ ਹਾਂ 150 ਤੋਂ 175 ਲੀਟਰ। ਤੇ ਜਿਹੜੀ ਇਹ DAP ਤੇ ਯੂਰੀਆ ਦੀ ਸਪਰੇਅ ਆ, ਦਲਾਲ ਘੋਲ, ਇਹਦੇ ਰਿਜ਼ਲਟ ਬਹੁਤ ਸੋਹਣੇ ਮਿਲਦੇ ਨੇ। ਤੇ ਮੈਂ ਕਹਿਣਾ ਸਾਰੇ ਕਿਸਾਨ ਭਰਾਵਾਂ ਨੂੰ ਵੀ ਜ਼ਰੂਰ ਕਰਿਆ ਕਰੋ, ਸਭ ਤੋਂ ਸਸਤਾ ਸੌਦਾ ਪੈਂਦਾ ਇਹ DAP urea, ਤੇ ਇਹਦੇ ਆਪਾਂ ਨੂੰ ਰਿਜ਼ਲਟ ਵੀ ਚੰਗੇ ਮਿਲਦੇ ਨੇ ਤੇ ਮੱਕੀ ਗਰੋਥ ਵੀ ਜ਼ਿਆਦਾ ਵਧੀਆ ਕਰਦੀ ਆ, ਕਿਉਂਕਿ ਮੱਕੀ ਚੌੜੇ ਪੱਤੇ ਵਾਲੀ ਫਸਲ ਆ, ਇੰਨਾ ਚੌੜਾ ਪੱਤਾ ਹੁੰਦਾ ਤੇ ਇਹਨੂੰ ਕੋਈ ਮਰਜ਼ੀ ਆਪਾਂ ਖੁਰਾਕੀ ਤੱਤ ਦੇ ਲਓ, ਇਹਨੇ ਲੈ ਹੀ ਲੈਣਾ ਆ। ਤੇ ਜੇਕਰ ਤੁਹਾਡੇ ਕੋਲੇ ਨੈਨੋ DAP ਪਿਆ, ਨੈਨੋ ਯੂਰੀਆ ਦੀਆਂ ਸ਼ੀਸ਼ੀਆਂ ਪਈਆਂ ਨੇ ਰੇਹ ਨਾਲ ਮਿਲੀਆਂ ਹੋਈਆਂ, ਤਾਂ ਉਹ ਵੀ ਤੁਸੀਂ ਹੁਣ ਮੱਕੀ ਦੇ ਉੱਪਰ ਜ਼ਰੂਰ ਸਪਰੇਅ ਆ ਜਿਹੜੀ ਕਰ ਸਕਦੇ ਹੋ। ਅਗਲੀ ਸਪਰੇਅ ਆਪਾਂ ਕਰਾਂਗੇ 47-48 ਦਿਨਾਂ ਤੇ, ਉਹਦੇ ਵਿੱਚ ਆਪਾਂ ਡੈਲੀਗੇਟ ਸਪਰੇਅ ਪਾਵਾਂਗੇ ਤੇ ਨਾਲ ਕੋਈ NPK ਪਾਵਾਂਗੇ। ਬਾਕੀ ਸੁੰਡੀ ਰਹਿਤ ਮੱਕੀ ਹੈਗੀ ਆ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜੀ। ਧੰਨਵਾਦ।